ਮਹੱਲਾ ਪੰਜਵਾਂ। ਮਾਇਆ ਮਾਈ ਮਾਇਆ ਛਲ, ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜ੍ਹ ਕਾ ਜਲ ਰਹਾਉ। ਗੁਰੂ ਸਾਹਿਬ ਇਸ ਸ਼ਬਦ ਦੇ ਵਿੱਚ ਸਮਝਾਉਣਾ ਕਰਦੇ ਆ, ਹੇ ਮੇਰੀ ਮਾਂ, ਮਾਇਆ ਇੱਕ ਛਲਾਵਾ ਹੈ। ਮਾਇਆ ਆਪਦੇ ਬਹੁਤ ਸਾਰੇ ਰੂਪ ਵਿਖਾਉਂਦੀ ਹੈ ਤੇ ਫਿਰ ਪਾਸੇ ਹੋ ਜਾਂਦੀ ਹੈ। ਕਹਿੰਦੇ ਕਈ ਰੂਪ ਵਿਖਾ ਕੇ ਛੇਤੀ ਜਿਹੜਾ ਗੁੰਮ ਹੋ ਜਾਂਦਾ ਉਹਨੂੰ ਛਲਾਵਾ ਕਹਿੰਦੇ। ਕਹਿੰਦੇ ਮਾਇਆ ਇੱਕ ਛਲਾਵਾ ਹੈ, ਇਹ ਕਦੇ ਕਿਸੇ ਦੀ ਨਹੀਂ ਹੁੰਦੀ। ਜੇ ਅੱਜ ਇਹ ਮੇਰੀ ਹੈ ਤੇ ਕੱਲ੍ਹ ਨੂੰ ਇਹ ਕਿਸੇ ਹੋਰ ਦੀ ਹੈ। ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜ੍ਹ ਕਾ ਜਲ ਰਹਾਉ। ਕਹਿੰਦੇ ਪਰਮਾਤਮਾ ਦੇ ਭਜਨ ਤੋਂ ਬਿਨਾਂ ਮਾਇਆ ਦੀ ਪਾਇਆ ਇੰਨੀ ਕੁ ਆ ਤੇ ਜਿਵੇਂ ਕੱਖਾਂ ਦੀ ਅੱਗ ਹੈ। ਜਿਵੇਂ ਕੱਖਾਂ ਨੂੰ ਆਪਾਂ ਇੱਕ ਤੀਲੀ ਦੀ ਲੋੜ ਹੁੰਦੀ ਹੈ, ਕਹਿੰਦੇ ਉਸੇ ਤਰ੍ਹਾਂ ਕਹਿੰਦੇ ਮਾਇਆ ਦੀ ਇੰਨੀ ਕੁ ਪਾਇਆ ਹੈ ਪਰਮਾਤਮਾ ਦੇ ਭਜਨ ਤੋਂ ਬਿਨਾਂ। ਇਹਦੀ ਕੋਈ ਹੈਸੀਅਤ ਹੈ ਨਹੀਂ। ਕਹਿੰਦੇ ਜਿਵੇਂ ਬੱਦਲਾਂ ਦੀ ਛਾਂ ਹੁੰਦੀ ਹੈ, ਉਸੇ ਤਰ੍ਹਾਂ ਆਂਦੇ ਇਹਦੀ ਪਾਇਆ ਹੈ। ਦਰਿਆ ਦੇ ਹੜ੍ਹਾਂ ਦੇ ਪਾਣੀ ਜਿੰਨਾ ਹੀ ਇਹਦੀ ਹੈਸੀਅਤ ਹੈ। ਜਿਵੇਂ ਦਰਿਆ ਦਾ ਹੜ੍ਹ ਦਾ ਪਾਣੀ ਸਭ ਕੁਛ ਰੋੜ੍ਹ ਕੇ ਲੈ ਜਾਂਦਾ ਨਾ, ਇਸੇ ਤਰ੍ਹਾਂ ਮਾਇਆ। ਅਸੀਂ ਮਾਇਆ ਨੂੰ ਹੀ ਆਪਦਾ ਬਣਾਈ ਬੈਠੇ ਹਾਂ। ਤੇ ਜਦੋਂ ਵੀ ਕਿਸੇ ਮਾਇਆ ਕਿਸੇ ਕੋਲੇ ਜਿੰਨੀ ਮਰਜ਼ੀ ਜ਼ਿਆਦਾ ਹੋਵੇ, ਵੇਖ ਲਓ ਉਹ ਮਾਇਆ ਕਦੇ ਕਿਸੇ ਦੇ ਨਾਲ ਗਈ ਹੈ? ਪ੍ਰਾਣੀ ਇੱਥੋਂ ਚਲਾ ਜਾਂਦਾ ਹੈ, ਉਹਦੇ ਸਵਾਸ ਖਤਮ ਹੋ ਜਾਂਦੇ ਆ, ਪਰ ਮਾਇਆ ਤਾਂ ਇੱਥੇ ਹੀ ਰਹਿ ਜਾਂਦੀ ਹੈ। ਮਾਇਆ ਤਾਂ ਅਗਲੇ ਦਿਨ ਹੀ ਆਪਦਾ ਹੋਰ ਰੂਪ ਧਾਰ ਲੈਂਦੀ ਹੈ, ਹੋਰ ਕਿਸੇ ਦੀ ਹੋ ਜਾਂਦੀ ਹੈ, ਉਹਨੂੰ ਤਾਂ ਕੋਈ ਹੋਰ ਸਾਂਭ ਲੈਂਦਾ। ਤੇ ਆਪਾਂ ਮਾਇਆ ਦੇ ਵਿੱਚ ਹੀ ਗਲਤਾਨ ਹੋਏ ਪਏ, ਆਪਾਂ ਨੂੰ ਇਹ ਲੱਗਦਾ ਵੀ ਆਹ ਵੀ ਕੁਛ ਮੇਰਾ, ਆਹ ਵੀ ਕੁਛ ਮੇਰਾ। ਤੇ ਗੁਰੂ ਸਾਹਿਬ ਕਹਿੰਦੇ ਪਰਮਾਤਮਾ ਦਾ ਭਜਨ ਹੀ ਸਭ ਤੋਂ ਉੱਤਮ ਹੈ। ਪਰਮਾਤਮਾ ਦੇ ਭਜਨ ਤੋਂ ਬਿਨਾਂ ਤਾਂ ਇਹ ਕੱਖਾਂ ਦੀ ਅੱਗ ਵਰਗੀ ਹੈ, ਬੱਦਲਾਂ ਦੀ ਛਾਂ ਵਾਂਗ ਅਤੇ ਦਰਿਆ ਦੇ ਹੜ੍ਹ ਦੇ ਪਾਣੀ ਵਾਂਗ ਹੈ, ਜੋ ਸਾਰਾ ਕੁਛ ਇੱਕ ਸਕਿੰਟ ਦੇ ਵਿੱਚ ਰੋੜ੍ਹ ਕੇ ਲੈ ਜਾਂਦਾ।
ਛੋਡ ਸਿਆਣਪ ਬਹੁ ਚਤੁਰਾਈ, ਦੋਏ ਕਰ ਜੋੜ ਸਾਧ ਮਗ ਚੱਲ। ਗੁਰੂ ਸਾਹਿਬ ਫਰਮਾਉਂਦੇ, ਮਾਇਆ ਦੇ ਛਲਾਵੇ ਦੇ ਧੋਖੇ ਤੋਂ ਬਚਣ ਲਈ। ਹੁਣ ਆਪਾਂ ਮਾਇਆ ਦੇ ਛਲਾਵੇ ਦੇ ਵਿੱਚ ਆਏ ਵੀ ਹੈ ਨਾ, ਪਰਮਾਤਮਾ ਦਾ ਤਾਂ ਭਜਨ ਨਹੀਂ ਕਰਦੇ, ਪਰਮਾਤਮਾ ਨੂੰ ਤਾਂ ਯਾਦ ਹੀ ਨਹੀਂ ਕਰਦੇ, ਮਾਇਆ ਨੂੰ ਹੀ ਯਾਦ ਕਰਦੇ ਹਾਂ। ਤੇ ਇਹਦੇ ਤੋਂ ਬਚਣ ਲਈ ਗੁਰੂ ਸਾਹਿਬ ਕਹਿੰਦੇ ਆਪਦੀਆਂ ਚਲਾਕੀਆਂ ਛੱਡ ਦੇ। ਛੋੜ ਸਿਆਣਪ ਬਹੁ ਚਤੁਰਾਈ, ਦੋਏ ਕਰ ਜੋੜ ਸਾਧ ਮਗ ਚੱਲ। ਕਹਿੰਦੇ ਚਲਾਕੀਆਂ ਛੱਡ ਦੇ, ਸਿਆਣਪਾਂ ਛੱਡ ਦੇ ਆਪਦੀਆਂ, ਤੇ ਦੋਵੇਂ ਹੱਥ ਜੋੜ ਕੇ ਗੁਰੂ ਦੇ ਦੱਸੇ ਰਸਤੇ ਤੇ ਤੁਰਿਆ ਕਰ, ਜੇ ਇਹਦੇ ਧੋਖੇ ਤੋਂ ਬਚਣਾ ਹੈ ਤਾਂ ਤੂੰ। ਵਾਹਿਗੁਰੂ, ਆਪਾਂ ਤਾਂ ਬਚਣਾ ਹੀ ਨਹੀਂ ਚਾਹੁੰਦੇ ਇਹਦੇ ਤੋਂ, ਆਪਾਂ ਤਾਂ ਮੋੜ ਮੋੜ ਕੇ ਮਾਇਆ ਦੇ ਵਿੱਚ ਜਾਂਦੇ ਹਾਂ। ਤੇ ਆਪਦੀਆਂ ਚੁਸਤ ਚਲਾਕੀਆਂ ਕੌਣ ਛੱਡਦਾ? ਕੋਈ ਨਹੀਂ ਛੱਡਦਾ। ਤੇ ਗੁਰੂ ਦੇ ਦੱਸੇ ਰਸਤੇ ਤੇ ਕੋਈ ਵਿਰਲਾ ਤੁਰਦਾ, ਜਿਹਦੇ ਕੋਈ ਚੰਗੇ ਭਾਗ ਹੁੰਦੇ ਆ। ਗੁਰੂ ਸਾਹਿਬ ਕਹਿੰਦੇ ਇਹਦੇ ਮਾਇਆ ਦੇ ਛਲਾਵੇ ਦੇ ਧੋਖੇ ਤੋਂ ਬਚਣ ਲਈ ਆਪਦੀਆਂ ਸਾਰੀਆਂ ਚੁਸਤ ਚਲਾਕੀਆਂ ਛੱਡ ਦਿਓ ਤੇ ਨਿਮਾਣੇ ਹੋ ਕੇ, ਮਨ ਨੀਵਾਂ ਕਰਕੇ ਗੁਰੂ ਦੇ ਦੱਸੇ ਰਸਤੇ ਤੇ ਤੁਰੋ। ਵਾਹਿਗੁਰੂ, ਸਾਰੀਆਂ ਸਿਆਣਪਾਂ ਛੱਡੋਗੇ ਤਾਂ ਫੇਰ ਤੁਹਾਨੂੰ ਫਲ ਮਿਲਣਾ ਹੈ। ਗੁਰੂ ਦੇ ਦੱਸੇ ਰਸਤੇ ਤੇ ਤੁਰ ਕੇ, ਆਪਦੀ ਮੱਤ ਪਿੱਛੇ ਰੱਖ ਕੇ, ਗੁਰੂ ਦੀ ਮੱਤ ਤੇ ਚੱਲ ਕੇ। ਵਾਹਿਗੁਰੂ। ਗੁਰੂ ਸਾਹਿਬ ਫਰਮਾਉਂਦੇ ਆ ਨਾ ਜਪਜੀ ਸਾਹਿਬ ਦੇ ਵਿੱਚ, ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਕਹਿੰਦੇ ਜੇ ਹਜ਼ਾਰਾਂ ਵੀ ਚਤਰ ਚਲਾਕੀਆਂ ਤੁਹਾਡੇ ਵਿੱਚ ਹੋਣ ਨਾ, ਤਾਂ ਇੱਕ ਵੀ ਚਤਰਾਈ ਸਾਥ ਨਹੀਂ ਦਿੰਦੀ ਤੁਹਾਨੂੰ ਸਚਿਆਰੇ ਹੋਣ ਵਾਸਤੇ। ਕਹਿੰਦੇ ਫਿਰ ਗੁਰੂ ਸਾਹਿਬ ਕਹਿੰਦੇ ਫਿਰ ਕਿਵ ਸਚਿਆਰਾ ਹੋਈਏ ਕਿ ਕੂੜੇ ਟੁੱਟੇ ਪਾਲ। ਕਹਿੰਦੇ ਫਿਰ ਅਕਾਲ ਪੁਰਖ ਦਾ ਪ੍ਰਕਾਸ਼ ਹੋਣ ਲਈ ਕਹਿੰਦੇ ਕਿਵੇਂ ਸਚਿਆਰੇ ਬਣੀਦਾ, ਕਿਵੇਂ ਆਪਣੇ ਅੰਦਰੋਂ ਜਿਹੜੇ ਵਿਕਾਰ ਨਿਕਲ ਸਕਦੇ ਆ, ਕਿਵੇਂ ਜਿਹੜੀ ਕੂੜ ਆਪਣੇ ਅੰਦਰ ਭਰਿਆ ਹੋਇਆ ਉਹਦਾ ਪਰਦਾ ਕਿਵੇਂ ਟੁੱਟ ਸਕਦਾ ਹੈ। ਤੇ ਨਾਲ ਦੀ ਨਾਲ ਗੁਰੂ ਸਾਹਿਬ ਫਰਮਾਉਂਦੇ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਰਜਾ ਦੇ ਮਾਲਕ ਅਕਾਲ ਪੁਰਖ ਦੇ ਹੁਕਮ ਵਿੱਚ ਤੁਰਨਾ, ਇਹ ਹੀ ਇੱਕ ਵਿਧੀ ਹੈ। ਵਾਹਿਗੁਰੂ। ਗੁਰੂ ਸਾਹਿਬ ਫਰਮਾਉਂਦੇ ਇਹ ਵਿਧੀ ਧੁਰ ਤੋਂ ਹੀ, ਜਦੋਂ ਤੋਂ ਜਗਤ ਬਣਿਆ ਹੈ, ਇਵੇਂ ਚੱਲੀ ਆ ਰਹੀ ਹੈ। ਵਾਹਿਗੁਰੂ, ਪਰਮਾਤਮਾ ਦੇ ਹੁਕਮ ਦੇ ਵਿੱਚ ਰਹਿਣਾ ਤੇ ਰਜਾ ਨੂੰ ਮੰਨਣਾ, ਇਹੀ ਇੱਕ ਵਿਧੀ ਹੈ। ਤੇ ਆਪਦੀਆਂ ਚੁਸਤ ਚਲਾਕੀਆਂ ਕੁਛ ਵੀ ਨਹੀਂ ਕਰਦੀਆਂ। ਕਹਿੰਦੇ ਇੱਕ ਵੀ ਸਾਥ ਨਹੀਂ ਦਿੰਦੀ, ਇੱਕ ਵੀ ਸਾਥ ਨਹੀਂ ਦਿੰਦੀ। ਵਾਹਿਗੁਰੂ। ਸਿਮਰ ਸੁਆਮੀ ਅੰਤਰਜਾਮੀ, ਮਾਨੁਖ ਦੇਹ ਕਾ ਇਹ ਉੱਤਮ ਫਲ।
ਗੁਰੂ ਸਾਹਿਬ ਫਰਮਾਉਂਦੇ, ਮਨੁੱਖਾ ਸਰੀਰ ਦਾ ਸਭ ਤੋਂ ਚੰਗਾ ਫਲ ਇਹੀ ਹੈ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੀ ਭਗਤੀ ਕਰੀਏ, ਜੋ ਅੰਤਰਜਾਮੀ ਹੈ, ਆਪਣੇ ਦਿਲਾਂ ਦੀ ਜਾਣਦਾ ਹੈ, ਘਟ ਘਟ ਦੇ ਵਿੱਚ ਵਸਦਾ ਹੈ। ਮਨੁੱਖਾ ਸਰੀਰ ਦਾ ਕਹਿੰਦੇ ਸਭ ਤੋਂ ਚੰਗਾ ਫਲ ਇਹੀ ਹੈ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਸਿਮਰਿਆ ਕਰੋ। ਵਾਹਿਗੁਰੂ, ਆਪਾਂ ਨੂੰ ਮਨੁੱਖਾ ਸਰੀਰ ਮਿਲਿਆ ਹੀ ਨਾਮ ਜਪਣ ਵਾਸਤੇ ਹੈ, ਤੇ ਆਪਾਂ ਵਾਹਿਗੁਰੂ ਹੋਰ ਹੀ ਕੁਛ ਹੋਰ ਹੀ ਝਮੇਲਿਆਂ ਦੇ ਵਿੱਚ ਪਏ ਹੋਏ ਆ। ਗੁਰੂ ਸਾਹਿਬ ਕਹਿੰਦੇ ਨੇ, ਪਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਕਹਿੰਦੇ ਸੋਹਣਾ ਮਨੁੱਖਾ ਸਰੀਰ ਤੈਨੂੰ ਤਾਂ ਹੀ ਮਿਲਿਆ, ਪਰਮਾਤਮਾ ਨੂੰ ਮਿਲਣ ਦੀ ਵਾਰੀ ਹੈ, ਮੌਕਾ ਹੈ, ਕਹਿੰਦੇ ਗਵਾ ਕੇ ਨਾ ਜਾਂਦਾ ਰਹੀਂ। ਹੋਰ ਸਾਰੇ ਕੰਮ ਵਿਅਰਥ ਹੈ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਜੇ ਪਰਮਾਤਮਾ ਨੂੰ ਮਿਲਣ ਦਾ ਕਹਿੰਦੇ ਉੱਦਮ ਨਾ ਕੀਤਾ ਨਾ, ਤਾਂ ਹੋਰ ਸਾਰੇ ਕੰਮ ਕਿਸੇ ਵੀ ਅਰਥ ਨਹੀਂ ਆਉਣੇ ਤੇ ਤੇਰੀ ਜਿੰਦ ਨੂੰ ਕੋਈ ਲਾਭ ਨਹੀਂ ਉੱਪੜਨਾ। ਤੇਰੀ ਜਿੰਦ ਨੂੰ ਕਹਿੰਦੇ ਹੋਰ ਕੋਈ ਜਿਹੜੇ ਵਿਅਰਥ ਕੰਮ ਕਰਦਾ ਫਿਰਦਾ, ਕੋਈ ਲਾਭ ਨਹੀਂ ਉਹਨਾਂ ਦਾ। ਇਸ ਕਰਕੇ ਕਹਿੰਦੇ ਸਾਧ ਸੰਗਤ ਦੇ ਵਿੱਚ ਮਿਲ ਕੇ ਬੈਠਿਆ ਕਰ ਤੇ ਸਾਧ ਸੰਗਤ ਦੇ ਵਿੱਚ ਬੈਠ ਕੇ ਵੀ ਸਿਰਫ ਪਰਮਾਤਮਾ ਦਾ ਨਾਮ ਜਪਿਆ ਕਰ। ਵਾਹਿਗੁਰੂ, ਸਾਧ ਸੰਗਤ ਦੇ ਵਿੱਚ ਬੈਠਣ ਦਾ ਵੀ ਉਦੋਂ ਹੀ ਲਾਭ ਹੈ ਜੇ ਤੂੰ ਪਰਮਾਤਮਾ ਦੀ ਸਿਫਤ ਸਲਾਹ ਵਿੱਚ ਜੁੜੇਗਾ। ਤੇ ਜੇ ਉੱਥੇ ਬੈਠ ਕੇ ਵੀ ਤੂੰ ਹੋਰ ਹੀ ਗੱਲਾਂ ਕਰੀ ਗਿਆ, ਤਾਂ ਫਿਰ ਕਹਿੰਦੇ ਮਨੁੱਖਾ ਜਨਮ ਤੇਰਾ ਵਿਅਰਥ ਹੀ ਜਾਊਗਾ। ਵਾਹਿਗੁਰੂ, ਤੈਨੂੰ ਇਹ ਬਹੁਤ ਹੀ ਕਿਸਮਤ ਨਾਲ ਮਨੁੱਖਾ ਜਨਮ ਮਿਲਿਆ। ਕਹਿੰਦੇ ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਕਹਿੰਦੇ ਜੇ ਕੋਈ ਗੁਰੂ ਦੀ ਸੇਵਾ ਦੇ ਰਾਹੀਂ ਬੰਦਗੀ ਦੀ ਕਮਾਈ ਕਰੇ ਤਾਂ ਫੇਰ ਹੀ ਸਮਝੋ, ਤਾਂ ਹੀ ਕਹਿੰਦੇ ਸਮਝੋ ਤੁਹਾਨੂੰ ਇਹ ਮਨੁੱਖਾ ਸਰੀਰ ਮਿਲਿਆ। ਵਾਹਿਗੁਰੂ, ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਕਹਿੰਦੇ ਇਸ ਸਰੀਰ ਦੀ ਖਾਤਰ ਤਾਂ ਦੇਵਤੇ ਵੀ ਤਾਂਘਦੇ ਆ, ਉਹ ਵੀ ਸਰੀਰ ਮੰਗਦੇ ਆ, ਮਨੁੱਖਾ ਸਰੀਰ ਮੰਗਦੇ ਆ। ਕਹਿੰਦੇ ਤੈਨੂੰ ਇਹ ਮਿਲ ਗਿਆ ਹੈ, ਕਹਿੰਦੇ ਤੂੰ ਇਹਨੂੰ ਆਪਦੀ ਚੰਗੀ ਕਿਸਮਤ ਸਮਝ, ਕਹਿੰਦੇ ਤੈਨੂੰ ਇਹ ਸਰੀਰ ਮਿਲਿਆ ਮਨੁੱਖਾ, ਤੇ ਪਰਮਾਤਮਾ ਦਾ ਨਾਮ ਜਪਿਆ ਕਰ, ਹਰੀ ਦਾ ਭਜਨ ਕਰਿਆ ਕਰ। ਭਜੋ ਗੋਬਿੰਦ ਭੂਲ ਮਤ ਜਾ, ਮਾਨਸ ਜਨਮ ਕਾ ਇਹੀ ਲਾਹ। ਕਹਿੰਦੇ ਇਹ ਗੱਲ ਨੂੰ ਭੁਲਾ ਨਾ ਦੇਈਂ ਕਿਤੇ, ਗੋਬਿੰਦ ਨੂੰ ਸਿਮਰ, ਕਹਿੰਦੇ ਇਸ ਸਿਮਰਨ ਹੀ ਮਨੁੱਖਾ ਜਨਮ ਦੀ ਖੱਟੀ ਕਮਾਈ ਹੈ ਤੇ ਇੱਥੇ ਤੂੰ ਆਇਆ ਹੀ ਇਹ ਲਾਹਾ ਲੈਣ ਹੈ। ਕਹਿੰਦੇ ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕਫੱਕੜੇ ਤੇਰੀ ਮੁੱਕਦੀ ਚੱਲੀ ਰੈਣ। ਕਹਿੰਦੇ ਤੂੰ ਹੋਰ ਹੀ ਖੁਆਰੀ ਵਾਲੇ ਕੰਮਾਂ 'ਚ ਲੱਗਿਆ ਪਿਆ ਹੈ। ਤੈਨੂੰ ਪਰਮਾਤਮਾ ਨੇ ਮਨੁੱਖਾ ਜਨਮ ਲਾਹਾ ਲੈਣ ਵਾਸਤੇ ਭੇਜਿਆ ਸੀ, ਦਿੱਤਾ ਸੀ ਤੈਨੂੰ ਇਹ ਮਨੁੱਖਾ ਜਨਮ, ਤੇ ਤੂੰ ਹੋਰ ਹੀ ਕੰਮਾਂ ਦੇ ਵਿੱਚ ਲੱਗਿਆ ਪਿਆ। ਪਰਮਾਤਮਾ ਦਾ ਨਾਮ ਜਪਿਆ ਕਰ ਜੋ ਤੇਰੇ ਕੰਮ ਆਉਣ ਵਾਲਾ ਹੈ। ਵਾਹਿਗੁਰੂ। ਗੁਰੂ ਸਾਹਿਬ ਫਰਮਾਉਂਦੇ ਆ, ਵੇਦ ਬਖਿਆਨ ਕਰਤ ਸਾਧੂ ਜਨ ਭਾਗਹੀਨ ਸਮਝਤ ਸਮਝਤ ਨਹੀਂ ਖਲ। ਕਹਿੰਦੇ ਧਾਰਮਿਕ ਪੁਸਤਕਾਂ ਤੇ ਸੰਤ ਮਹਾਤਮਾ ਵੀ ਇਹੀ ਉਪਦੇਸ਼ ਕਰਦੇ ਆ ਵੀ ਪਰਮਾਤਮਾ ਦੀ ਭਗਤੀ ਕਰਨੀ ਚਾਹੀਦੀ ਹੈ, ਪਰ ਕਹਿੰਦੇ ਬਦਕਿਸਮਤ ਮੂਰਖ ਮਨੁੱਖ ਇਸ ਰਮਜ ਨੂੰ ਨਹੀਂ ਸਮਝਦਾ। ਵਾਹਿਗੁਰੂ ਵਾਹਿਗੁਰੂ। ਇਸ ਰਮਜ ਨੂੰ ਵੀ ਕੋਈ ਵਿਰਲਾ ਮਨੁੱਖ ਹੀ ਸਮਝਦਾ ਹੈ। ਜਦੋਂ ਕਿਸੇ ਦੇ ਭਾਗ ਜਾਗਦੇ ਆ, ਜਦੋਂ ਕੋਈ ਕੀਤੇ ਚੰਗੇ ਕਰਮ ਅੱਗੇ ਆਉਂਦੇ ਆ, ਤਾਂ ਫੇਰ ਹੀ ਕੋਈ ਸਮਝਦਾ। ਕਹਿੰਦੇ ਬਦਕਿਸਮਤ ਮੂਰਖ ਮਨੁੱਖ ਇਸ ਰਮਜ ਨੂੰ ਨਹੀਂ ਸਮਝਦਾ। ਕਹਿੰਦੇ ਸਾਰੇ ਸੰਤ ਮਹਾਤਮਾ ਵੀ ਇਹੀ ਉਪਦੇਸ਼ ਦਿੰਦੇ ਆ ਵੀ ਮਨੁੱਖਾ ਜਨਮ ਤੈਨੂੰ ਪਰਮਾਤਮਾ ਦਾ ਨਾਮ ਜਪਣ ਵਾਸਤੇ, ਤੇਰਾ ਆਪਦਾ ਜੀਵਨ ਸਵਾਰਨ ਵਾਸਤੇ ਮਿਲਿਆ ਹੈ, ਇਸ ਜਨਮ ਮਰਨ ਤੋਂ ਛੁੱਟਣ ਵਾਸਤੇ, ਮੁਕਤੀ ਪ੍ਰਾਪਤ ਕਰਨ ਵਾਸਤੇ। ਤੇ ਅਸੀਂ ਤਾਂ ਹੋਰ ਹੀ ਕਿਸੇ ਪਾਸੇ ਲੱਗੇ ਪਏ ਹਾਂ, ਸਾਨੂੰ ਇਹ ਪਤਾ ਹੀ ਨਹੀਂ। ਅਸੀਂ ਤਾਂ ਜੇ ਪਰਮਾਤਮਾ ਤੋਂ ਕੁਛ ਮੰਗਦੇ ਵੀ ਹਾਂ ਤਾਂ ਅਸੀਂ ਹੋਰ ਹੀ ਦੁਨਿਆਵੀ ਚੀਜ਼ਾਂ ਹੀ ਮੰਗੀ ਜਾਂਦੇ ਹਾਂ। ਤੇ ਗੁਰੂ ਸਾਹਿਬ ਕਹਿੰਦੇ ਦੁਨਿਆਵੀ ਚੀਜ਼ਾਂ ਮੰਗਣੀਆਂ ਹੀ ਨਹੀਂ ਤੁਸੀਂ। ਵਾਹਿਗੁਰੂ, ਉਹ ਤਾਂ ਮੈਂ ਆਪ ਹੀ ਦੇ ਦੇਣੀ ਆ। ਉਹ ਤਾਂ ਗੁਰੂ ਸਾਹਿਬ ਆਪਾਂ ਨੂੰ ਦੱਸਦੇ ਆ ਨਾ, ਕਹਿੰਦੇ ਪਰਮਾਤਮਾ ਤੋਂ ਤੁਸੀਂ ਸਿਰਫ ਨਾਮ ਮੰਗਣਾ ਹੈ। ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਪਰ ਆਪਾਂ ਤਾਂ ਸੁੱਖ ਹੀ ਮੰਗਦੇ ਹਾਂ, ਆਪਾਂ ਕਹਿੰਦੇ ਨਹੀਂ, ਸਾਨੂੰ ਤਾਂ ਸੁੱਖ ਦੀਆਂ ਚੀਜ਼ਾਂ ਹੀ ਚਾਹੀਦੀਆਂ, ਪਰਮਾਤਮਾ ਨੂੰ ਤਾਂ ਮੰਗਦੇ ਹੀ ਨਹੀਂ। ਆਪਾਂ ਨੂੰ ਇਸ ਗੱਲ ਦੀ ਸਮਝ ਹੀ ਹੈ ਨਹੀਂ, ਕਿਉਂਕਿ ਆਪਣੀ ਕਿਸਮਤ ਹੀ ਬਦਕਿਸਮਤ ਮੂਰਖ ਮਨੁੱਖ ਕਹਿੰਦੇ ਇਸ ਰਮਜ ਨੂੰ ਸਮਝਦੇ ਹੀ ਨਹੀਂ। ਤੇ ਗੁਰੂ ਸਾਹਿਬ ਕਹਿੰਦੇ ਨਾਨਕ ਬੋਲਣ ਝੱਖਣਾ, ਦੁੱਖ ਛੱਡ ਮੰਗੀਐ ਸੁੱਖ, ਸੁੱਖ ਦੁੱਖ ਦੋਇ ਦਰ ਕੱਪੜੇ ਪਹਿਰੇ ਜਾਏ ਮਨੁੱਖ, ਜਿੱਥੇ ਬੋਲਣ ਹਾਰੀਐ ਤਿੱਥੇ ਚੰਗੀ ਚੁੱਪ।
ਕਹਿੰਦੇ ਦੁੱਖ ਛੱਡ ਕੇ ਆਪਾਂ ਸੁੱਖ ਹੀ ਮੰਗੀ ਜਾਂਦੇ, ਕਹਿੰਦੇ ਤੇ ਇਹ ਸਿਰ ਖਪਾਈ ਹੈ। ਕਹਿੰਦੇ ਆਪਾਂ ਕਦੇ ਆਖਦੇ ਵੀ ਸਾਨੂੰ ਦੁੱਖ ਦੇ ਦੇ? ਆਪਾਂ ਕਹਿੰਦੇ ਸੁੱਖ ਰੱਖੀ, ਸੁੱਖ ਦੇਈਂ, ਫਲਾਨੇ ਨੂੰ ਸੁੱਖ ਰੱਖੀ, ਧਿਉਂਕੇ ਨੂੰ ਸੁੱਖ ਰੱਖੀ। ਕਦੇ ਆਨੇ ਆਪਾਂ ਨੂੰ ਦੁੱਖ ਦੇਈਂ? ਕਹਿੰਦੇ ਫਿਰ ਦੁੱਖ ਤੁਹਾਡੇ ਤੇ ਆਉਂਦੇ ਨਹੀਂ ਕੋਈ? ਗੁਰੂ ਸਾਹਿਬ ਕਹਿੰਦੇ ਦੁੱਖ ਤਾਂ ਆਉਣੇ ਹੀ ਆਉਣੇ, ਸੁੱਖ ਵੀ ਆਉਣੇ ਹੈ, ਦੁੱਖ ਵੀ ਆਉਣੇ ਹੈ। ਕਹਿੰਦੇ ਇਹੋ ਜਿਹਾ ਬੋਲਣਾ ਸਿਰ ਖਪਾਈ ਹੈ, ਜਿਹੜਾ ਦੁੱਖ ਛੱਡ ਕੇ ਇਕੱਲੇ ਸੁੱਖ ਹੀ ਮੰਗਦੇ ਆ। ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਕਹਿੰਦੇ ਸੁੱਖ ਤੇ ਦੁੱਖ ਤਾਂ ਦੋਵੇਂ ਪਰਮਾਤਮਾ ਦੇ ਦਰ ਤੋਂ ਮਿਲੇ ਕੱਪੜੇ ਹੈ, ਜੋ ਮਨੁੱਖ ਜਨਮ ਲੈ ਕੇ ਇੱਥੇ ਪਹਿਨਦਾ ਹੈ। ਭਾਵ ਕਹਿੰਦੇ ਦੁੱਖ ਤੇ ਸੁੱਖ ਦੇ ਚੱਕਰ ਹਰੇਕ ਉੱਤੇ ਆਉਂਦੇ ਹੀ ਆਉਣੇ ਹੈ, ਆਉਂਦੇ ਹੀ ਰਹਿੰਦੇ ਹੈ। ਕਹਿੰਦੇ ਜਿੱਥੇ ਬੋਲਣ ਹਾਰੀਏ ਤਿੱਥੇ ਚੰਗੀ ਚੁੱਪ। ਤੇ ਜਿਹੜੇ ਪਰਮਾਤਮਾ ਦੇ ਅੱਗੇ ਇਤਰਾਜ਼ ਕੀਤਿਆਂ, ਗਿਲਾ ਕੀਤਿਆਂ ਅੰਤ ਹਾਰ ਹੀ ਮੰਨਣੀ ਪੈਂਦੀ ਹੈ, ਭਾਣਾ ਮੰਨਣਾ ਹੀ ਪੈਂਦਾ, ਰਜ਼ਾ ਮੰਨਣੀ ਪੈਂਦੀ। ਕਹਿੰਦੇ ਉੱਥੇ ਚੁੱਪ ਰਹਿਣਾ ਹੀ ਚੰਗਾ ਹੈ, ਪਹਿਲਾਂ ਹੀ ਰਜ਼ਾ ਵਿੱਚ ਤੁਰਨਾ ਚੰਗਾ ਹੈ। ਵਾਹਿਗੁਰੂ ਵਾਹਿਗੁਰੂ। ਕਹਿੰਦੇ ਆਪਾਂ ਉਸ ਦੀ ਰਮਜ ਨੂੰ ਸਮਝਦੇ ਹੀ ਨਹੀਂ। ਵਾਹਿਗੁਰੂ। ਕਹਿੰਦੇ ਜਿਸ ਠਾਕਰ ਸੋ ਨਾਹੀ ਚਾਰਾ, ਤਾਂ ਕੋ ਕੀਜੇ ਸਦ ਨਮਸਕਾਰਾ। ਕਹਿੰਦੇ ਜਿੱਥੇ ਤੇਰੀ ਪੇਸ਼ ਨਹੀਂ ਚੱਲ ਸਕਦੀ, ਕਹਿੰਦੇ ਉੱਥੇ ਸਿਰ ਨਵਾਉਣਾ ਚਾਹੀਦਾ, ਸਿਰ ਨਵਾਉਣਾ ਹੀ ਚੰਗਾ ਹੈ। ਕਹਿੰਦੇ ਉੱਥੇ ਪਰਮਾਤਮਾ ਨੂੰ ਨਮਸਕਾਰ ਹੀ ਕੀਤੀ ਚੰਗੀ ਹੈ, ਕਿਉਂਕਿ ਜੋ ਕੁਛ ਵੀ ਹੁੰਦਾ ਉਹਦੀ ਰਜ਼ਾ ਵਿੱਚ ਹੁੰਦਾ ਹੈ। ਆਪਾਂ ਆਪਣੀਆਂ ਚੁਸਤ ਚਲਾਕੀਆਂ ਕੁਛ ਵੀ ਨਹੀਂ ਕਰ ਸਕਦੀਆਂ, ਆਪਣੀਆਂ ਸਿਆਣਪਾਂ ਕੁਛ ਨਹੀਂ ਕਰ ਸਕਦੀਆਂ। ਵਾਹਿਗੁਰੂ। ਇਹਨਾਂ ਰਮਜ਼ਾਂ ਨੂੰ ਸਮਝੀਏ, ਸਮਝੀਏ, ਵਾਰ-ਵਾਰ ਗੁਰੂ ਸਾਹਿਬ ਸਮਝਾਉਂਦੇ ਆ। ਵਾਹਿਗੁਰੂ। ਗੁਰੂ ਸਾਹਿਬ ਫਰਮਾਉਂਦੇ ਆ, ਪ੍ਰੇਮ ਭਗਤ ਰਾਚੇ ਜਨ ਨਾਨਕ, ਹਰ ਸਿਮਰਨ ਦਹਿਨ ਭਏ ਮਲ। ਗੁਰੂ ਸਾਹਿਬ ਫਰਮਾਉਂਦੇ ਹਨ, ਭਗਤ ਪ੍ਰਭੂ ਦੀ ਭਗਤੀ ਵਿੱਚ ਜੁੜੇ ਰਹਿੰਦੇ ਆ, ਕਿਉਂਕਿ ਪ੍ਰਭੂ ਦੇ ਸਿਮਰਨ ਨਾਲ ਪਾਪਾਂ ਦੀ ਮੈਲ ਦੂਰ ਹੋ ਜਾਂਦੀ ਹੈ। ਵਾਹਿਗੁਰੂ। ਪਾਪ ਕਿਹੜੇ ਆ ਹੁਣ? ਆਪਣੇ ਅੰਦਰ ਕਾਮ ਦਾ ਇੱਕ ਜਿਹੜੇ ਚੋਰ ਲੱਗੇ ਵੇ ਆਪਾਂ ਨੂੰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹਨਾਂ ਦੀ ਮੈਲ ਆਪਣੇ ਅੰਦਰੋਂ ਦੂਰ ਹੋ ਜਾਂਦੀ ਹੈ ਪਰਮਾਤਮਾ ਦੇ ਸਿਮਰਨ ਕਰਨ ਨਾਲ। ਤੇ ਜੋ ਪਰਮਾਤਮਾ ਦੇ ਦਾਸ ਹੈ ਉਹ ਪਿਆਰ ਭਗਤੀ ਵਿੱਚ ਮਸਤ ਰਹਿੰਦੇ ਹੈ ਤੇ ਸਿਮਰਨ ਦੀ ਬਰਕਤ ਨਾਲ ਉਹ ਆਪਣੇ ਅੰਦਰੋਂ ਇਹ ਸਾਰੇ ਕਾਮਦਾਇਕ ਜਿਹੜੇ ਆਪਣੇ ਚੋਰ ਹੈ ਉਹਨਾਂ ਨੂੰ ਮਾਰ ਲੈਂਦੇ ਆ ਤੇ ਆਪਣਾ ਆਪ ਸਵਾਰ ਲੈਂਦੇ ਆ। ਵਾਹਿਗੁਰੂ।
ਤੇ ਆਪਾਂ ਵੀ ਮਨੁੱਖਾ ਜਨਮ ਦਾ ਲਾਹਾ ਲੈ ਕੇ ਜਾਣਾ। ਸੰਗਤ ਜੀ, ਪਰਮਾਤਮਾ ਨੇ ਆਪਾਂ ਨੂੰ ਮਨੁੱਖਾ ਜਨਮ ਦਿੱਤਾ, ਪਹਿਲਾਂ ਤਾਂ ਇਹੀ ਸ਼ੁਕਰਗੁਜ਼ਾਰ ਕਰਨਾ ਚਾਹੀਦਾ ਆਪਾਂ ਨੂੰ ਵਾਹਿਗੁਰੂ ਦਾ, ਤੇ ਆਪਾਂ ਨੂੰ ਇੱਕ ਪਲ ਵੀ ਉਸ ਪਰਮਾਤਮਾ ਤੋਂ ਦੂਰ ਨਹੀਂ ਹੋਣਾ ਚਾਹੀਦਾ। ਵਾਹਿਗੁਰੂ ਹਮੇਸ਼ਾ ਕੰਮ ਕਰਦਿਆਂ, ਉੱਠਦਿਆਂ, ਬੈਠਦਿਆਂ, ਸੌਂਦਿਆਂ, ਜਾਗਦਿਆਂ ਆਪਾਂ ਨੂੰ ਪਰਮਾਤਮਾ ਦੀ ਬੰਦਗੀ ਕਰਨੀ ਚਾਹੀਦੀ ਹੈ, ਉਹਦੇ ਗੁਣ ਗਾਉਣੇ ਚਾਹੀਦੇ ਹੈ, ਸਿਫਤ ਸਲਾਹ ਕਰਨੀ ਚਾਹੀਦੀ ਹੈ। ਵਾਹਿਗੁਰੂ ਵਾਹਿਗੁਰੂ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ, ਸੱਚੇ ਪਾਤਸ਼ਾਹ ਸਾਨੂੰ ਆਪਦੇ ਚਰਨਾਂ ਦੀ ਧੂੜ ਬਖਸ਼ੋ ਵਾਹਿਗੁਰੂ, ਸਾਧ ਸੰਗਤ ਬਖਸ਼ੋ ਵਾਹਿਗੁਰੂ। ਸਾਧ ਸੰਗਤ ਦੇ ਵਿੱਚ ਪਰਮਾਤਮਾ ਦਾ ਵਾਸ ਹੁੰਦਾ ਹੈ ਤੇ ਸਾਧ ਸੰਗਤ ਦੇ ਵਿੱਚ ਪਰਮਾਤਮਾ ਦੇ ਗੁਣ ਗਾ ਕੇ ਆਪਦੇ ਮਨ ਨੂੰ ਪਵਿੱਤਰ ਕਰੀਦਾ ਹੈ। ਵਾਹਿਗੁਰੂ ਤੇ ਪਰਮਾਤਮਾ ਦੀ ਅਕਾਲ ਪੁਰਖ ਪਰਮੇਸ਼ਰ ਵਿਕਾਰਾਂ ਨੂੰ ਪਵਿੱਤਰ ਕਰਨ ਵਾਲਾ ਹੈ। ਵਾਹਿਗੁਰੂ ਵਾਹਿਗੁਰੂ। ਹਾਂਜੀ ਸੰਗਤ ਜੀ, ਅੱਜ ਗੁਰੂ ਸਾਹਿਬ ਨੇ ਇੰਨੀ ਸੇਵਾ ਬਖਸ਼ੀ। ਗੁਰਬਾਣੀ ਪੜ੍ਹਦਿਆਂ, ਵਿਚਾਰ ਕਰਦਿਆਂ ਬਹੁਤ ਭੁੱਲਾਂ ਹੋ ਜਾਂਦੀਆਂ। ਖਿਨ ਖਿਨ ਭੁੱਲਣ ਹਾਰ ਹੈ, ਗੁਰੂ ਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਦੇਣਾ। ਸੇਈ ਪਿਆਰੇ ਮੇਲਣਾ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤ ਆਵੇ। ਵਾਹਿਗੁਰੂ ਤੂੰ ਚੇਤੇ ਆਵੇਂ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨ ਤੇਰੀ ਪਾਤੇ, ਅਵਰ ਨ ਤੇਰੀ ਪਾਤੇ।